ਅੱਜ ਤਾਂ ਇਹ ਰੇਲਵੇ ਦਾ, ਰੇਲਵੇ ਪਰਿਵਾਰ ਦਾ ਜਿਹੜਾ ਇਹ ਬਿਲਡਿੰਗ ਤਿਆਰ ਹੋ ਕੇ ਮਹੀਨਾ ਕੁ ਹੋ ਗਿਆ ਸੀ, ਕਿਉਂਕਿ ਹੜ੍ਹ ਦਾ ਟਾਈਮ ਸੀ, punjab ਦੇ ਵਿੱਚ ਬੜਾ ਨੁਕਸਾਨ ਹੋਇਆ ਸੀ, ਇਸ ਕਰਕੇ ਉਦਘਾਟਨ ਕਰਦੇ ਇਸ ਗੱਲ ਦੇ ਚੰਗੇ ਨਹੀਂ ਲੱਗਦੇ ਸੀ। ਇਸ ਕਰਕੇ ਅੱਜ ਹੁਣ ਥੋੜ੍ਹਾ ਜਿਹਾ ਜਿਹੜਾ ਇਹ ਮੈਂ ਸਮਝਦਾ ਉਹ ਪਾਣੀ ਘਟਿਆ ਏ, ਰਸੀਡ ਹੋਇਆ, ਤੇ ਉਸ ਤੋਂ ਬਾਅਦ ਅੱਜ ਰੇਲਵੇ ਦਾ ਜਿਹੜਾ ਇੱਕ ਸਾਡਾ ਡਿਸਪੈਂਸਰੀ ਸੀ, ਉਹ ਲੁਧਿਆਣੇ ਦੇ ਹਿਸਾਬ ਦੇ ਨਾਲ ਬਹੁਤ ਜਿਹੜਾ ਉਹ ਛੋਟਾ ਸੀ, ਤੇ ਹੁਣ ਇਹ 7 ਕਰੋੜ ਤੋਂ ਉੱਤੇ ਰੁਪਈਆ ਲਾ ਕੇ ਉਹ ਸੁਵਿਧਾ ਜਿਹੜੀ ਕ੍ਰੀਏਟ ਕੀਤੀ ਗਈ ਆ, ਜਿਹਦੇ ਵਿੱਚ ਰੇਲਵੇ ਤਾਂ ਹੈ ਹੀ ਹੈ, ਜਿਹਦੇ ਵਿੱਚ ਸੈਂਟਰ ਗਵਰਨਮੈਂਟ ਦੇ ਵੀ ਸਾਡੇ ਮੁਲਾਜ਼ਮ ਸੈਂਟਰ ਦੇ ਰੇਟ ਤੇ ਉਹ ਜਿਹੜਾ ਇਹ ਉਹਨਾਂ ਦਾ ਟਰੀਟਮੈਂਟ, ਇਲਾਜ ਉੱਥੇ ਹੋ ਸਕਦਾ। ਅੱਗੇ ਅਸੀਂ ਇਹ ਸੋਚ ਰਹੇ ਹਾਂ ਵੀ ਉਹਨੂੰ ਹੋਰ ਵੀ ਆਉਣ ਵਾਲੇ ਦਿਨਾਂ 'ਚ ਵੱਡਾ ਕਰਾਂਗੇ ਲੁਧਿਆਣੇ ਦੇ ਹਿਸਾਬ ਦੇ ਨਾਲ। ਸਾਰੇ ਜਿਹੜੇ ਆ ਉਹ 25,000 ਕਰੋੜ ਦੇ ਜਿਹੜੇ ਕੰਮ ਨੇ, ਐਸੇ ਤਰੀਕੇ ਨਾਲ 1100 ਕਰੋੜ ਤੋਂ ਉੱਤੇ ਦੇ 30 ਸਟੇਸ਼ਨ ਬਣ ਰਹੇ ਆ। ਅੱਜ ਤਾਂ ਇਹ ਰੇਲਵੇ ਦਾ, ਰੇਲਵੇ ਪਰਿਵਾਰ ਦਾ ਜਿਹੜਾ ਇਹ ਬਿਲਡਿੰਗ ਤਿਆਰ ਹੋ ਕੇ ਮਹੀਨਾ ਕੁ ਹੋ ਗਿਆ ਸੀ, ਕਿਉਂਕਿ ਹੜ੍ਹ ਦਾ ਟਾਈਮ ਸੀ, punjab ਦੇ ਵਿੱਚ ਬੜਾ ਨੁਕਸਾਨ ਹੋਇਆ ਸੀ, ਇਸ ਕਰਕੇ ਉਦਘਾਟਨ ਕਰਦੇ ਇਸ ਗੱਲ ਦੇ ਚੰਗੇ ਨਹੀਂ ਲੱਗਦੇ ਸੀ। ਇਸ ਕਰਕੇ ਅੱਜ ਹੁਣ ਥੋੜ੍ਹਾ ਜਿਹਾ ਜਿਹੜਾ ਇਹ ਮੈਂ ਸਮਝਦਾ ਉਹ ਪਾਣੀ ਘਟਿਆ ਏ, ਰਸੀਡ ਹੋਇਆ, ਤੇ ਉਸ ਤੋਂ ਬਾਅਦ ਅੱਜ ਰੇਲਵੇ ਦਾ ਜਿਹੜਾ ਇੱਕ ਸਾਡਾ ਡਿਸਪੈਂਸਰੀ ਸੀ, ਉਹ ਲੁਧਿਆਣੇ ਦੇ ਹਿਸਾਬ ਦੇ ਨਾਲ ਬਹੁਤ ਜਿਹੜਾ ਉਹ ਛੋਟਾ ਸੀ, ਤੇ ਹੁਣ ਇਹ 7 ਕਰੋੜ ਤੋਂ ਉੱਤੇ ਰੁਪਈਆ ਲਾ ਕੇ ਉਹ ਸੁਵਿਧਾ ਜਿਹੜੀ ਕ੍ਰੀਏਟ ਕੀਤੀ ਗਈ ਆ, ਜਿਹਦੇ ਵਿੱਚ ਰੇਲਵੇ ਤਾਂ ਹੈ ਹੀ ਹੈ, ਜਿਹਦੇ ਵਿੱਚ ਸੈਂਟਰ ਗਵਰਨਮੈਂਟ ਦੇ ਵੀ ਸਾਡੇ ਮੁਲਾਜ਼ਮ ਸੈਂਟਰ ਦੇ ਰੇਟ ਤੇ ਉਹ ਜਿਹੜਾ ਇਹ ਉਹਨਾਂ ਦਾ ਟਰੀਟਮੈਂਟ, ਇਲਾਜ ਉੱਥੇ ਹੋ ਸਕਦਾ। ਅੱਗੇ ਅਸੀਂ ਇਹ ਸੋਚ ਰਹੇ ਹਾਂ ਵੀ ਉਹਨੂੰ ਹੋਰ ਵੀ ਆਉਣ ਵਾਲੇ ਦਿਨਾਂ 'ਚ ਵੱਡਾ ਕਰਾਂਗੇ ਲੁਧਿਆਣੇ ਦੇ ਹਿਸਾਬ ਦੇ ਨਾਲ। ਤੇ ਦੂਜੀ ਗੱਲ ਆ, ਇਹ ਬਹੁਤ ਇੱਕ ਓਮੈਕਸ ਨੇ, ਕਿਉਂਕਿ ਅਸੀਂ ਉਹਨਾਂ ਨਾਲ ਸ਼ੇਅਰਿੰਗ ਬੇਸ ਤੇ ਇਹ ਜ਼ਮੀਨ ਆ ਜਿਹੜੀ ਉਹਨਾਂ ਨੇ ਆਪਣੀ ਕਮਰਸ਼ੀਅਲ ਵੀ ਯੂਜ਼ ਕੀਤੀ, ਤੇ ਸਾਨੂੰ ਸਾਡਿਆਂ ਲਈ ਇਹ ਅਲੱਗ-ਅਲੱਗ ਤਰ੍ਹਾਂ ਦੇ ਫਲੈਟ ਜਿਹੜੇ ਸਾਡੇ ਆਫੀਸਰ, ਸਾਡੇ ਮੁਲਾਜ਼ਮ ਰੇਲਵੇ ਦੇ, ਉਹਨਾਂ ਨੂੰ ਬਹੁਤ ਵਧੀਆ ਇਹ ਫਲੈਟ ਬਣਾ ਕੇ ਦਿੱਤੇ ਨੇ, ਜਿਹਨੂੰ ਅੱਜ ਦੇਖਣ ਆਏ ਸੀ। ਤੇ ਮੈਨੂੰ ਬੜੀ ਤਸੱਲੀ ਹੋਈ ਜਿਹੜੇ ਓਮੈਕਸ ਨੇ ਸਾਡੇ ਰੇਲਵੇ ਕਰਮਚਾਰੀਆਂ ਲਈ ਇਹ ਫਲੈਟ ਬਣਾਏ ਨੇ, ਜਿਹਦੇ ਵਿੱਚ ਖੇਡਣ ਦੇ ਲਈ ਅਲੱਗ ਸਪੇਸ ਬੜੀ ਵਧੀਆ ਬਣਾਈ ਆ, ਸਾਡੇ ਕਲੱਬ ਬਣਿਆ ਏ ਉਹਦੇ ਲਈ। ਤੇ ਅਸੀਂ ਇਸੇ ਤਰੀਕੇ ਦਾ ਮਾਡਲ ਆ ਹੋਰ ਜਗ੍ਹਾ ਵੀ ਸਾਡੀ ਕੋਸ਼ਿਸ਼ ਰਹੂਗੀ ਅੱਗੇ ਵੀ ਅਸੀਂ ਮੁਲਾਜ਼ਮਾਂ ਲਈ ਵਧੀਆ ਤੋਂ ਵਧੀਆ, ਕਿਉਂਕਿ ਜਿਹੜਾ ਉਹਨਾਂ ਨੇ ਕੰਮ ਕਰਨਾ ਹੈ, 24 ਘੰਟੇ ਡਿਊਟੀ ਦੇਣੀ ਹੈ। ਰੇਲਵੇ ਦੀ ਤਾਂ ਕਦੇ ਦੀਵਾਲੀ ਤੇ ਦੁਸਹਿਰੇ ਨੂੰ ਕੋਈ ਛੁੱਟੀ ਨਹੀਂ, ਹੋਲੀ ਨੂੰ ਕੋਈ ਛੁੱਟੀ ਨਹੀਂ। ਰੇਲਵੇ ਵਾਲਿਆਂ ਤਾਂ ਸਾਰਾ ਦਿਨ ਕੰਮ ਕਰਦੇ ਆ, ਸੇਵਾ ਕਰਦੇ ਆ ਦੇਸ਼ ਲਈ, ਤੇ ਇਸ ਕਰਕੇ ਉਹਨਾਂ ਨੂੰ ਵੀ ਦੇਖਭਾਲ ਰੱਖਣਾ ਸਾਡੀ ਜ਼ਿੰਮੇਵਾਰੀ ਆ ਨਾ। ਤੇ ਇਹ ਬਹੁਤ ਬੜੀ ਸ਼ੁਰੂਆਤ ਇੱਕ ਆ punjab ਦੇ ਵਿੱਚ। ਸਾਡੇ ਫਿਰੋਜ਼ਪੁਰ ਡਿਵੀਜ਼ਨ ਆ ਜਿਹੜੀ ਰੇਲਵੇ ਦੀ, ਅੱਜ ਡੀਆਰਐਮ ਸਾਹਿਬ, ਸਾਡੇ ਸਾਰੇ ਆਫੀਸਰ, ਸਾਡੀ ਟੀਮ ਅੱਜ ਇਹਨਾਂ ਨੂੰ ਅਸੀਂ ਦੇਖਣ ਆਏ ਸੀ ਤੇ ਇਹ ਜਿਨ੍ਹਾਂ ਦੇ ਇੱਕ ਲੋਟਰੀ ਸਿਸਟਮ ਇਹ ਵੰਡਣ ਦਾ ਸ਼ੁਰੂ ਕੀਤਾ ਹੈ, ਉਹ ਜਿਨ੍ਹਾਂ ਜਿਨ੍ਹਾਂ ਨੂੰ ਮਿਲੂਗੀ, ਉਹਨਾਂ ਨੂੰ ਮੈਂ ਮੁਬਾਰਕ ਵੀ ਦਿੰਦਾ, ਵਧਾਈ ਦਿੰਦਾ। ਬਹੁਤ ਵੱਡੇ ਪ੍ਰੋਜੈਕਟ ਅਸੀਂ ਆਉਣ ਵਾਲੇ ਦਿਨਾਂ 'ਚ, ਸਭ ਤੋਂ ਪਹਿਲਾਂ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਰੇਲਵੇ ਸਟੇਸ਼ਨ ਆ, ਉਹ ਤਕਰੀਬਨ 500 ਕਰੋੜ ਦਾ ਆਏਗਾ। ਫਿਰ ਇਸੇ ਤਰੀਕੇ ਨਾਲ ਜਲੰਧਰ ਕੈਂਟ ਦਾ ਤਾਂ ਤਿਆਰ ਹੋ ਗਿਆ, ਜਲੰਧਰ ਸਿਟੀ ਦਾ ਸਟੇਸ਼ਨ ਆ, ਬਿਆਸ ਦਾ ਸਟੇਸ਼ਨ ਆ, ਤੇ ਆਉਣ ਵਾਲੇ ਦਿਨਾਂ ਤਖਤ ਸਾਹਿਬ ਨੂੰ ਜੋੜਨਾ ਹੈ, ਉਧਰੋਂ ਫਿਰੋਜ਼ਪੁਰ ਨੂੰ ਪੱਟੀ ਨਾਲ ਜੋੜਨਾ, ਪੱਟੀ ਨੂੰ ਮਤਲਬ ਉਹ ਬਾਰਡਰ ਡਿਸਟ੍ਰਿਕਟਾਂ ਸਾਰੀਆਂ ਉਹ ਜੋੜਨੀਆਂ। ਇਸ ਕਰਕੇ ਇੱਕ 29 ਕਿਲੋਮੀਟਰ ਆ ਤਖਤ ਸਾਹਿਬ ਵਾਲੀ ਜਿਹੜੀ ਲਾਈਨ ਆ, ਤਕਰੀਬਨ 29, ਤੇ ਇਸ ਕਰਕੇ ਸਾਰੇ ਜਿਹੜੇ ਆ ਉਹ 25,000 ਕਰੋੜ ਦੇ ਜਿਹੜੇ ਕੰਮ ਨੇ। ਐਸੇ ਤਰੀਕੇ ਨਾਲ 1100 ਕਰੋੜ ਤੋਂ ਉੱਤੇ ਦੇ 30 ਸਟੇਸ਼ਨ ਬਣ ਰਹੇ ਆ। ਰੇਲਵੇ ਦਾ ਤਾਂ ਕੋਈ ਕਮੀ ਨਹੀਂ ਗੀ, ਬਾਕੀ ਹਰ ਮਹਿਕਮੇ। ਅਸੀਂ ਤਾਂ ਇਹ ਚਾਹੁੰਦੇ ਆ ਰੱਬ ਉਹ ਦਿਨ ਲਿਆਵੇ।